ਨੂੰ ਕੀ ਹਾਲ ਚਾਲ ਆ? ਸਾਰਿਆਂ ਨੂੰ ਪਤਾ ਅਮਰੀਕਾ ਵਿੱਚ ਅੜ ਰਿਹਾ, ਇਜ਼ਰਾਈਲ ਤੇ ਇਰਾਨ ਦੀ ਜਿਹੜੀ ਜੰਗ ਚੱਲ ਰਹੀ ਆ। ਜੰਗ ਦਾ ਲੈਵਲ ਐਡਾ ਕੁ ਵੱਡਾ ਹੋ ਗਿਆ, ਵੀਡੀਓ ਤੇ ਬਣੇ ਰਹੋ, ਤੁਹਾਨੂੰ ਮੇਨ ਗੱਲ ਦੱਸਦਾ। ਆਪਣੇ ਇੰਡੀਆ ਪਾਕਿਸਤਾਨ ਦੀ ਜੰਗ ਕਿੱਡੀ ਸੀ, ਮੰਨਦੇ ਆ ਨਾ ਆਪਣੇ ਕਿਵੇਂ ਬਲੈਕ ਆਊਟ ਹੋਇਆ, ਰਾਤ ਨੂੰ ਆਹ ਨਹੀਂ ਕਰਨੀ, ਸਾਇਰਨ ਵੱਜਣਾ, ਜਦ ਕਿ ਆਪਣੇ ਇੱਥੇ ਕੋਈ ਬੰਬ, ਕੋਈ ਉਹੋ ਜਿਹੀ ਚੱਕਰ ਕੁਛ ਨਹੀਂ ਪਿਆ ਸੀ ਤੇ ਫਿਰ ਵੀ ਕੀ ਕੁਛ ਹੋਇਆ ਸੀ। ਇਰਾਨ ਦੀ ਜੰਗ ਇੰਡੀਆ ਪਾਕਿਸਤਾਨ ਦੀ ਜੰਗ ਨਾਲੋਂ ਦਸ ਗੁਣਾ ਜ਼ਿਆਦਾ ਲੈਵਲ ਤੇ ਚੱਲਦੀ ਪਈ ਆ, ਦਸ ਗੁਣਾ ਜ਼ਿਆਦਾ ਲੈਵਲ ਤੇ। ਹੁਣ ਸੁਣੋ, ਇਰਾਨ ਸਾਰੀ ਦੁਨੀਆ ਨੂੰ ਚਾਲੀ ਪਰਸੈਂਟ ਤੇਲ ਤੇ ਗੈਸ ਇਰਾਨ ਦੇ ਵਾਇਆ ਜਾਂਦੀ ਆ, ਮਤਲਬ ਇਰਾਨ ਸਪਲਾਈ ਕਰਦਾ। ਇਰਾਨ ਦੇ ਵਿੱਚ ਨਾ ਮੈਂ ਥੱਲੇ ਫੋਟੋ ਤੁਸੀਂ ਚੱਲਦੀ ਦੇਖ ਰਹੇ ਹੋਵੋਗੇ, ਵੀਡੀਓ ਚੱਲਦੀ ਦੇਖ ਰਹੇ ਹੋਵੋਗੇ, ਉਹਦੇ ਵਿੱਚ ਇੱਕ ਮਤਲਬ ਇਹਨਾਂ ਦੇ ਇੱਕ ਖਾੜੀ ਆ ਜਿਹਨੂੰ ਮੋਰਮਸ ਖਾੜੀ ਕਿਹਾ ਜਾਂਦਾ, ਉਹਦੇ ਵਿੱਚ ਦੀ ਹੀ ਸਾਰਾ ਕੁਝ ਜਾਂਦਾ। ਡੇਲੀ ਦੀ ਵੀਹ ਬਿਲੀਅਨ ਬੈਰਲ, ਵੇਖ ਸੋਚ ਕੇ ਦੇਖੋ, ਵੀਹ ਬਿਲੀਅਨ ਬੈਰਲ ਪਰ ਡੇ ਜਿਹੜਾ ਕ੍ਰਾਸ ਹੁੰਦਾ ਉੱਥੋਂ। ਤੇ ਉਹਨਾਂ ਨੇ ਹੁਣ ਇਹ ਫੈਸਲਾ ਲਿਆ ਇਜ਼ਰਾਈਲ ਨੇ ਉਹਨਾਂ ਦੇ ਏਅਰਬੇਸ ਤੇ, ਅਮਰੀਕਾ ਵੇਖੋ, ਅਮਰੀਕੇ ਅਮਰੀਕਾ ਹੁਣ ਇਜ਼ਰਾਈਲ ਦੀ ਹੈਲਪ ਕਰਦਾ ਪਿਆ। ਅਮਰੀਕਾ ਨੇ ਬਾਈ ਕੀ ਕੀਤਾ, ਉਹਨਾਂ ਨੂੰ ਬਿਨਾਂ ਦੱਸੇ ਪੁੱਛੇ ਉਹਨਾਂ ਦੇ ਮਤਲਬ ਏਅਰਬੇਸਾਂ ਤੇ ਜਿੱਥੇ ਉਹਨਾਂ ਨੂੰ ਲੱਗਦਾ ਸੀ ਨਾ ਵੀ ਪਰਮਾਣੂ ਬੰਬ ਆ, ਇਹਨਾਂ ਦੇ ਖੂਫੀਆ ਏਜੰਟਾਂ ਨੇ ਰਿਪੋਰਟ ਦਿੱਤੀ ਹੋਣੀ ਆ, ਉੱਥੇ ਹਮਲਾ ਕਰਤਾ। ਉੱਥੇ ਜਦ ਕਿ ਕੋਈ ਉਹਨਾਂ ਦਾ ਨੁਕਸਾਨ ਨਹੀਂ ਹੋਇਆ। ਉਹਨਾਂ ਦਾ ਜਿਹੜਾ ਪ੍ਰਧਾਨ ਮੰਤਰੀ ਆ ਖਮਨੋਈ ਕਿ ਕੀ ਉਹਦਾ ਨਾਂ ਗਾ ਅਲੀ, ਹਨਾ, ਉਹ ਬੰਦਾ ਕਹਿੰਦਾ ਜੇ ਮੈਂ ਕੱਲ੍ਹ ਨੂੰ ਮਰਦਾ ਵੀ ਆ ਨਾ, ਕਹਿੰਦਾ ਮੈਨੂੰ ਮਾਰਨ ਦੀਆਂ ਪੂਰੀਆਂ ਸਾਜ਼ਿਸ਼ਾਂ ਚੱਲ ਰਹੀਆਂ, ਕਹਿੰਦਾ ਜੇ ਮੈਨੂੰ ਮਾਰ ਵੀ ਦਓਗੇ ਨਾ ਤੇ ਸਾਡੀ ਜੰਗ ਨਹੀਂ ਰੁਕਣੀ, ਜਿਹੜਾ ਸਾਡਾ ਚਾਲ ਹੁਣ ਹੈ ਉਹ ਅਸੀਂ ਕਰਕੇ ਹੀ ਰਵਾਂਗੇ। ਇਜ਼ਰਾਈਲ ਇਜ਼ਰਾਈਲ ਪਿਛਲੇ ਪੰਜਾਹਾਂ ਸਾਲਾਂ ਤੋਂ ਇੱਕ ਹੀ ਗੱਲ ਕਹਿੰਦਾ ਆਉਂਦਾ ਕਿ ਉਹ ਬੰਬ ਬਣਾ ਰਹੇ ਆ, ਜਲਦੀ ਉਹਨਾਂ ਤੇ ਕੋਈ ਕਵਰ ਕਰ ਲਗੇ, ਪਰਮਾਣੂ ਬਣਾ ਰਹੇ ਵੀ ਮਤਲਬ ਹੋਰ ਦੇਸ਼ ਉਹਨਾਂ ਤੇ ਅਟੈਕ ਕਰਨ। ਵੀ ਭੈਣ ਪੁੱਛਣ ਵਾਲਾ ਹੋਵੇ, ਤੀਹ ਸਾਲ ਪੈਂਤੀ ਹੋ ਗਏ, ਹਜੇ ਤੱਕ ਬਣਿਆ ਹੀ ਨਹੀਂ, ਚਾਲੀ ਸਾਲ ਹੋ ਗਏ। ਸੋ ਮੇਰੀ ਮੇਨ ਗੱਲ ਕਹਿਣ ਦਾ ਇਹ ਆ ਵੀ ਜਿਹੜਾ ਇਰਾਨ ਆ ਨਾ, ਜੇ ਇਰਾਨ ਨੂੰ ਕੋਈ ਚੱਕਰ ਪੈਂਦਾ ਤੇ ਤੇਲ ਦੀਆਂ ਆਪਣੇ ਜਿਹੜੀਆਂ ਕੀਮਤਾਂ ਨਾ ਆਸਮਾਨ ਨੂੰ ਛੂਹਣਗੀਆਂ। ਸੌ ਤਾਂ ਹੁਣ ਚੱਲੀ ਜਾਂਦਾ ਤੇ ਦੋ ਸੌ ਹੋਣ ਲੱਗੇ ਨਹੀਂ ਕੁਛ ਵੀ ਲੱਗਣਾ, ਤੇ ਸੋਨਾ ਵੀ ਜੇ ਲੱਖ ਨੂੰ ਚੱਲੀ ਜਾਂਦਾ ਤੇ ਡੇਢ ਲੱਖ ਨੂੰ ਹੋਣ ਲੱਗੇ ਕੁਛ ਨਹੀਂ ਹੈ ਨਾ ਪਤਾ ਲੱਗਣਾ। ਆਪਾਂ ਨੂੰ ਤਾਂ ਬੈਸਟ ਆ ਵੀ ਆਪਣੇ ਲਈ ਤਾਂ ਇਰਾਨ ਬੈਸਟ ਆ ਜੇ ਸਹੀ ਗੱਲ ਜਾਣੋ, ਕਿਉਂਕਿ ਉੱਥੋਂ ਤੇਲ ਆਉਂਦਾ, ਗੈਸ ਆਉਂਦਾ, ਕੀ ਆਉਂਦਾ। ਤੇ ਉਹਨਾਂ ਨੇ ਡਾਇਰੈਕਟ ਇੱਕ ਗੱਲ ਕਹਿਤੀ ਆ, ਉਹ ਕਹਿੰਦੇ ਅਮਰੀਕਾ ਨੂੰ ਵੀ ਕਹਿਤੀ, ਸਾਰੀ ਦੁਨੀਆ ਨੂੰ ਉਹਨਾਂ ਨੇ ਚੇਤਾਵਨੀ ਦੇਤੀ। ਅੱਜ ਉਹਨਾਂ ਦਾ ਪ੍ਰਧਾਨ ਮੰਤਰੀ ਜਿਹੜਾ ਉਹ ਖਮਨੋਈ ਆ, ਲਾਈਵ ਹੋਇਆ ਸੀ, ਉਹ ਕਹਿੰਦਾ ਜੇ ਦੁਨੀਆ ਦੇ ਨਕਸ਼ੇ ਉੱਤੇ ਸਾਡਾ ਇਰਾਨ ਨਹੀਂ ਨਾ, ਤੇ ਉਹ ਕਹਿੰਦਾ ਦੁਨੀਆ ਹੀ ਨਹੀਂ। ਲੈ ਕਹਾਣੀ ਖਤਮ ਕਰਤੀ ਉਹਨੇ। ਉਹ ਕਹਿੰਦਾ ਸਾਡੇ ਕੋਲੇ ਜਿੰਨੇ ਨਿਊਕਲੀਅਰ ਆ ਨਾ, ਨਿਊਕਲੀਅਰ ਲਿਮਟ ਹੁੰਦੀ ਆ ਬਈ ਦੇਸ਼ਾਂ ਦੀ ਵੀ ਇੰਨੇ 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 ਨਾ, ਉਹ ਥੋੜ੍ਹਾ ਜਿਹਾ ਨਾ ਉਹਨੇ ਵੇਖ ਲਾ, ਉਹ ਕਹਿੰਦਾ ਸਾਡੇ ਧਰਮ ਦੇ ਵਿੱਚ ਨਿਊਕਲੀਅਰ ਬਣਾਉਣਾ ਹਰਾਮ ਆ। ਉਹਨੇ ਇਹ ਚੀਜ਼ ਕਹੀ ਸੀ ਜਦ ਕਿ ਬਣ ਰਹੇ ਸੀ। ਹੁਣ ਉਹਦਾ ਬਿਆਨ ਇਹ ਆਇਆ, ਉਹ ਕਹਿੰਦਾ ਜੇ ਆਪਦੀ ਕੌਮ ਬਚਾਉਣੀ ਹੋਵੇ ਨਾ ਤੇ ਉੱਥੇ ਝੂਠ ਵੀ ਕਿਤੇ ਬੋਲਣਾ ਪੈ ਜੇ ਬੋਲਣਾ ਪੈਂਦਾ, ਜਦੋਂ ਦੇਸ਼ ਬਚਾਉਣਾ, ਇੱਥੇ ਕੌਮ ਦੀ ਦੇਸ਼ ਦੀ ਗੱਲ ਆ। ਤੇ ਉਹ ਕਹਿੰਦਾ ਜੇ ਦੁਨੀਆ ਦੇ ਨਕਸ਼ੇ ਤੇ ਸਾਡਾ ਇਰਾਨ ਨਹੀਂ ਤਾਂ ਸਮਝ ਲਓ ਦੁਨੀਆ ਹੀ ਨਹੀਂ। ਸੋ ਪਹਿਲੀ ਗੱਲ ਤਾਂ ਸਾਰੇ ਅਰਦਾਸ ਕਰਿਆ ਕਰੋ ਕਿ ਇਹੋ ਜਿਹਾ ਕੁਝ ਹੋਵੇ ਹੀ ਨਾ, ਕਿਉਂਕਿ ਪਰਮਾਣੂ ਅਟੈਕ ਐਡੀ ਤਕੜੀ ਚੀਜ਼ ਆ ਜਿਹਦੇ ਵਿੱਚ ਸਿਰਫ ਇੱਕ ਦੇਸ਼ ਹੀ ਆ ਜਿਹੜਾ ਬਚੂਗਾ, ਉਹ ਆ ਨਿਊਜ਼ੀਲੈਂਡ, ਕਿਉਂਕਿ ਆਈਲੈਂਡ ਉਹਦਾ ਅਲੱਗ ਆ, ਨਹੀਂ ਟੋਟਲੀ ਦੁਨੀਆ ਵਸ ਜੂਗੀ, ਸਾਰਿਆਂ ਨੂੰ ਪਤਾ ਹੀ ਹੈ ਨਾ ਬਾਈ। ਸੋ ਬਾਕੀ ਜੇ ਕੋਈ ਗਲਤੀ ਬੋਲ ਗਿਆ, ਨੌਲੇਜ ਵਾਈਜ਼ ਕੋਈ ਗਲਤੀ ਹੋ ਗਈ ਹੋਵੇ ਤਾਂ ਕਮੈਂਟ ਬਾਕਸ 'ਚ ਦੱਸ ਦਿਆ ਕਰੋ, ਤੇ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ।